ਤੇ ਇਹ ਉਹ ਲੋਕ ਨੇ ਜਿਨ੍ਹਾਂ ਨੇ ਇਸ ਦਰਿਆ ਨੂੰ ਸ਼ੁਰੂ ਕਰ ਦਿੱਤਾ। ਇਹਦਾ ਨਾਂ ਹੈਗਾ ਸੁਖਵੀਰ ਸਿੰਘ ਵੈਦ, ਵੈਦ ਸੁਖਵੀਰ ਸਿੰਘ। ਧਿਆਨ ਦੇਣ ਯੋਗ ਗੱਲਾਂ ਨੇ ਇਹ, ਤੇ ਇਹਦੇ ਤੇ ਅਸੀਂ ਗੱਲਬਾਤ ਜ਼ਰੂਰ ਕਰਾਂਗੇ। ਕੁਝ ਗੱਲਾਂ ਨੂੰ ਅਸੀਂ ਜ਼ਰੂਰ ਸਾਹਮਣੇ ਲਿਆਵਾਂਗੇ, ਪਰ ਸ਼ਰਮ ਦੀ ਗੱਲ ਨਹੀਂ ਹੈ, ਕੋਈ ਚੱਕਰ ਨਹੀਂ। ਅਸੀਂ ਇਹਦੇ ਵਿੱਚ ਜੋ ਹੋਇਆ, ਇਹ ਵੈਦ ਸੁਖਵੀਰ ਸਿੰਘ ਆ ਤੇ ਇਹਨੇ ਆਪਣੇ ਪੇਜ ਦੇ ਉੱਤੇ ਲਿਖ ਕੇ ਪਾਇਆ ਵੀ ਘਰ ਵਾਲੇ ਦੀ ਰੂਹ ਖੁਸ਼ ਹੋ ਜੂ ਪਹਿਲੀ ਰਾਤ ਹੀ ਜੇ ਵਿਆਹ ਤੋਂ ਪੰਦਰਾਂ ਦਿਨ ਪਹਿਲੋਂ ਔਰਤ ਆ ਸਾਡੀ ਦਵਾਈ ਖਾ ਲੂਗੀ। ਠੀਕ ਆ। ਫੇਰ ਉਹਨੇ ਲਿਖ ਕੇ ਪਾਇਆ ਆਪਦੀ ਫੋਟੋ ਆ ਵੀ ਹਥਿਆਰ ਦੇ ਚਰਚੇ ਦੁਨੀਆ 'ਚ ਹੋਣਗੇ ਤੇ ਅਸੀਂ ਬੱਚੇ ਨਹੀਂ ਹੈਗੇ, ਸਾਨੂੰ ਪਤਾ ਸਾਰਾ ਕੁਝ ਕਿਹੜੇ ਹਥਿਆਰਾਂ ਦੀਆਂ ਗੱਲਾਂ ਕਰ ਰਹੇ ਆ ਵੈਦ। ਇਸੇ ਲਈ ਫਿਰ ਲਿਖ ਕੇ ਪਾਇਆ ਵੀ ਜਿਹਨੇ ਇੱਕ ਵਾਰ ਡੱਬੀ ਖਾ ਲਈ ਪੂਰੀ ਰਾਤ ਠੱਕ ਠੱਕ ਨਹੀਂ ਰੁਕਣੀ। ਇਹ ਹਾਸੇ ਮਜ਼ਾਕ ਵਾਲੀਆਂ ਗੱਲਾਂ ਨਹੀਂ ਹੈਗੀਆਂ, ਇਹ ਪੀੜ੍ਹੀਆਂ ਬਰਬਾਦ ਹੋ ਰਹੀਆਂ ਆਪਣੀਆਂ। ਇਹ ਉਹ ਬੰਦਾ ਸੁਖਵੀਰ ਸਿੰਘ ਵੈਦ ਸੁਖਵੀਰ ਸਿੰਘ, ਤੇ ਸ਼ਾਇਦ ਇਹਦਾ ਇੱਕ ਪੇਪਰ ਗਵਾਚ ਗਿਆ, ਵਿੱਚ ਪ੍ਰਿੰਟ ਨਹੀਂ ਹੋਇਆ, ਪ੍ਰਿੰਟ ਕਿਤੋਂ ਕਰਾਇਆ ਸੀ ਤੇ ਜਾਂ ਕਿਸੇ ਹੋਰ ਵੈਦ ਦਾ, ਤੇ ਉਹਦੇ ਚ ਲਿਖਿਆ ਸੀ ਵੀ ਲੜਕੀਆਂ ਵਿਆਹ ਤੋਂ ਪਹਿਲਾਂ ਜਿੰਨੇ ਮਰਜ਼ੀ ਮੁੰਡਿਆਂ ਦੇ ਨਾਲ ਮਿਲਣ ਤੇ ਜਦੋਂ ਤੁਸੀਂ ਵਿਆਹ ਕਰਾਉਣਾ ਤੇ ਪੰਦਰਾਂ ਦਿਨ ਪਹਿਲਾਂ ਆਹ ਦਵਾਈ ਖਾ ਲਿਓ ਤੇ ਘਰ ਵਾਲੇ ਨੂੰ ਤੁਸੀਂ ਵਰਜਨ ਲੱਗੋਗੀਆਂ। ਇਹ ਕਿੱਧਰ ਨੂੰ ਜਾ ਰਿਹਾ ਪੰਜਾਬ? ਇਹ ਤਾਂ ਖਤਮ ਹੋ ਰਿਹਾ। ਦੂਜਾ ਜਗਜੀਤ ਸਿੰਘ ਹਰੀਕੇ, ਪੱਗ ਬੰਨੀ ਹੋਈ ਆ, ਪੱਗ ਹੀ ਉਹਦੀ ਬੰਨੀ ਹੋਈ ਸੀ, ਪੱਗ ਹੀ ਇਹਦੇ ਬੰਨੀ ਹੋਈ ਆ। ਜਗਜੀਤ ਸਿੰਘ ਹਰੀਕੇ ਵੈਦ। ਮੈਨੂੰ ਪੜ੍ਹਨ 'ਚ ਸ਼ਰਮ ਆਉਂਦੀ ਆ, ਸ਼ਾਇਦ ਤੁਸੀਂ ਜ਼ੂਮ ਕਰ ਲਿਓ ਤੇ ਜੋ ਵੀ ਲਿਖਿਆ ਪੜ੍ਹ ਲੈਣਗੇ। ਠੀਕ ਹੈ। ਦੂਜੀ ਫੇਰ ਜਗਜੀਤ ਵੈਦ ਸਿੰਘ ਸਰਦਾਰ ਬੰਦਾ, ਮੂੰਹ ਤੇ ਧੌਲੇ ਆ ਇਹਦੇ, ਤੇ ਇਹ ਬੱਚਿਆਂ ਤੱਕ ਇਹ ਗੱਲਾਂ ਬਾਤਾਂ ਪਹੁੰਚਦੀਆਂ ਕਰ ਰਹੇ ਨੇ। ਬਾਅਦ ਚ ਇਹਨਾਂ ਦੀ ਗੱਲਬਾਤ ਡਿਟੇਲ ਚ ਕਰਾਂਗੇ। ਵਰਿੰਦਰ ਸਿੰਘ ਢਿੱਲੋਂ ਆ, ਇਹਦੇ ਦਵਾਖਾਨੇ ਦਾ ਨਾਂ ਹੈਗਾ ਤਰਨ ਤਾਰਨ ਵੈਦ ਦਵਾਖਾਨਾ ਇਹਦਾ। ਇਹ ਕਹਿੰਦਾ ਰਾਜੇ ਮਹਾਰਾਜੇ ਆਹ ਦਵਾਈਆਂ ਖਾਂਦੇ ਹੁੰਦੇ ਸੀ, ਸੌ ਰਾਣੀਆਂ ਰੱਖਦੇ ਹੁੰਦੇ ਸੀ, ਤੁਸੀਂ ਵੀ ਵਰਤੋ। ਤੇ ਘਰੇ ਤਲਾਕਾਂ ਦੇ ਕਾਰਨ ਬਣੀ ਜਾਂਦੇ ਆ ਜੀ ਬੰਦਿਆਂ ਦੇ ਬਾਹਰ ਰਿਲੇਸ਼ਨ ਆ।
ਔਰਤਾਂ ਲਈ। ਚੌਥਾ, ਹਜੇ ਕਈ ਮਿਲੇ ਨਹੀਂ। ਇਹ ਵੈਦ ਦਾ ਨਾਂ ਹੈਗਾ ਅਰਸ਼ਦੀਪ ਸਿੰਘ। ਵੱਖੋ ਵੱਖ ਡਿਟੇਲਾਂ ਦਿੰਦਾ, ਕਿਹੜੇ ਦਿਨ ਕਿੱਥੇ ਮਿਲਦਾ। ਦਵਾਈ ਖਾਓ, ਹਰ ਐਤਵਾਰ ਅਸੀਂ ਅੰਮ੍ਰਿਤਸਰ ਮਿਲਾਂਗੇ ਤੇ ਬੁੱਧਵਾਰ ਬਟਾਲੇ ਮਿਲਾਂਗੇ, ਲੱਕੜ ਦੇ ਬਾਲੇ ਵਰਗਾ ਕਰ ਲਓ। ਗੱਲ ਹਾਸੇ ਮਜ਼ਾਕ ਵਾਲੀ ਨਹੀਂ ਹੈ। ਜਿੱਦੇ ਵਿਆਹ ਹੋ ਗਏ ਨਾ ਨੌਜਵਾਨਾਂ ਦੇ ਤੇ ਘਰੇ ਤੇਰਾਂ ਕੁ ਸਾਲ ਦਾ ਬੱਚਾ ਹੋ ਗਿਆ ਤੇ ਉਹਨੇ ਆਰਡਰ ਕਰਕੇ ਤੇ ਕਿਸੇ ਦੀ ਧੀ ਭੈਣ ਨੂੰ ਹੱਥ ਪਾ ਲਿਆ ਤੇ ਫਿਰ ਲੋਕਾਂ ਨੂੰ ਥਾਂ ਨਹੀਂ ਥਿਆਉਣਾਗਾ ਵੀ ਕਿੱਥੇ ਜਾ ਕੇ ਮਰ ਗਏ। ਕਹਿੰਦਾ ਸਾਡੀ ਦਵਾਈ ਖਾਓ ਤੇ ਤੁਸੀਂ ਦਸ ਦਸ ਔਰਤਾਂ ਨੂੰ ਖੁਸ਼ ਕਰ ਦੋਗੇ। ਬੁੱਢੇ ਬੰਦੇ ਅੰਦਰ ਅਠਾਰਾਂ ਸਾਲ ਦੇ ਨੌਜਵਾਨ ਜਿੰਨਾ ਜੋਸ਼ ਭਰ ਦੂਗੀ ਸਾਡੀ ਦਵਾਈ। ਇਸ ਵੈਦ ਦੀ ਇਹ ਗੱਲਬਾਤ ਹੈ ਇਸ ਦੀ। ਬਾਅਦ ਚ ਤੁਸੀਂ ਪਿੱਛੇ ਜੇ ਖਬਰ ਵੇਖੀ, ਹਜੇ ਪੰਜ ਦਿਨ ਚੱਲੀ ਜਾਂਦੇ ਆ, ਇੱਕ ਭਿੰਡਰ ਕਲਾਂ ਪਿੰਡ ਆ ਸ਼ਾਇਦ ਮਾਨਸੇ ਕੇ ਪਟਿਆਲੇ ਵਾਲੀ ਸਾਈਡ, ਉਹ ਬਾਈ ਪਾਲ ਹੋਣਾ ਨੇ ਪਾਈ ਸੀ ਵੀਡੀਓ ਵੀ ਛੇ ਸੱਤ ਸਾਲ ਦੀ ਬੱਚੀ ਆ ਤੇ ਉਹਦੇ ਹੱਥ ਪਾਈ ਬੈਠਾ ਵਾ ਤੇ ਉਹ ਗਲਤ ਹਰਕਤਾਂ ਕਰੀ ਜਾਂਦੇ ਆ। ਆਹ ਕੁਛ ਕਰਕੇ ਕਰਦੇ ਆ। ਇਹਦਾ ਨਾਂ ਹੈਗਾ ਵੈਦ ਗੁਰਮੀਤ ਸਿੰਘ। ਗੋਲ ਦਸਤਾਰ ਸਜਾਈ ਹੋਈ ਆ, ਲੁਧਿਆਣੇ ਵੀ ਬਹਿੰਦੇ, ਤਰਨਤਾਰਨ ਵੀ, ਅੰਮ੍ਰਿਤਸਰ ਵੀ ਬਹਿੰਦੇ ਆ। ਜੋ ਕੁਝ ਲਿਖਿਆ ਇਹਨੂੰ ਤੁਸੀਂ ਹਾਈਡ ਨਾ ਕਰਿਓ, ਚਲਾ ਦਿਓ। ਜੇ ਅੱਜ ਇਹ ਗੱਲਾਂ ਸੁਣ ਪੜ੍ਹ ਲਾਂਗੇ ਤੇ ਇਸ ਦਰਿਆ ਨੂੰ ਰੋਕ ਲਾਂਗੇ, ਨਹੀਂ ਇਹਦੇ ਵਿੱਚ ਸਾਡੇ ਬੱਚਿਆਂ ਨੇ ਵਹਿ ਜਾਣਾ ਤੇ ਮੁੜ ਕੇ ਆਪਣੇ ਤੋਂ ਕੰਮ ਲੋਟ ਨਹੀਂ ਆਉਣਾ। ਨਸ਼ੇ ਛਡਾਊ ਸੈਂਟਰਾਂ ਸੈਂਟਰ ਖੁੱਲ੍ਹ ਸਕਦੇ, ਪਰ ਕਾਮ ਨੂੰ ਰੋਕਣ ਵਾਲਾ ਕਿਸੇ ਨੇ ਕੋਈ ਸੈਂਟਰ ਨਹੀਂ ਖੁੱਲ੍ਹਣਾ ਤੇ ਨਾ ਹੀ ਇਹ ਖੋਲ੍ਹਿਆ ਜਾਣਾ। ਆਪਦੇ ਹਥਿਆਰ ਨੂੰ ਲੋਹੇ ਦੀ ਰਾਡ ਵਰਗਾ ਕਰ ਲਓ ਸਾਡੀ ਦਵਾਈ ਖਾ ਕੇ। ਵੈਦ ਜੀ ਕਹਿ ਰਹੇ ਗੁਰਮੀਤ ਸਿੰਘ ਜੀ। ਆਹ ਬਹੁਤ ਇਤਰਾਜ਼ਯੋਗ ਲਾਉਣਾ ਸਾਰਿਆਂ ਨੇ ਮੀਡੀਆ ਦੇ ਵਿੱਚ, ਹਾਈਡ ਨਹੀਂ ਕਰਨਾ, ਬਲਰ ਨਹੀਂ ਕਰਨਾ ਇਸ ਨੂੰ। ਬੱਚੇ ਪੜ੍ਹਦੇ ਆ, ਫਿਰ ਆਨਲਾਈਨ ਇਹਨਾਂ ਤੋਂ ਆਰਡਰ ਕਰਦੇ ਆ, ਤੁਸੀਂ ਦੇਖ ਲਓ। ਇੱਕ ਵੈਦ ਆ ਸਰਾਓ, ਇਹਦੇ ਬਾਰੇ ਜ਼ਿਆਦਾ ਡਿਟੇਲ ਚ ਕੱਢਿਆ ਨਹੀਂ ਗਿਆ, ਸਮਾਂ ਥੋੜਾ ਸੀ, ਇਹਦੀ ਫੋਟੋ ਦੇ ਦਿੰਨੇ ਆ। ਹਰਕਤਾਂ ਇਹਦੀਆਂ ਵੀ ਇਹੀ ਆ, ਲਿਖਿਆ ਜੋ ਇਹਦੇ ਉੱਤੇ ਹੈਗਾ। ਸਾਰੇ ਸਰਦਾਰ ਇੱਕ ਦੋ ਨੂੰ ਛੱਡ ਕੇ। ਵੈਦ ਸੁਖਬੀਰ ਸਿੰਘ ਕੀ ਲਿਖਿਆ ਉੱਤੇ? ਸਾਈਜ਼ ਨੂੰ ਵੱਡਾ ਤੇ ਮੋਟਾ ਕਰਨ ਦੇ ਚਾਹਵਾਨ ਆ, ਮਿਲੋ।
ਆ ਪੜ੍ਹ ਲਓ ਇੱਥੇ ਕੀ ਲਿਖਿਆ। ਅਸੀਂ ਉਹਦੇ ਤੇ ਮਾਰਕ ਕਰਤਾ ਇਹਨੇ, ਬੱਚਿਆਂ ਦੀ ਉਹ ਲਾਈ ਸੀ ਪੈਂਟ ਦੇ ਵਿੱਚੋਂ ਜਿੱਪ ਖੋਲ ਕੇ ਤੇ ਉੱਤੇ ਲਿਖਿਆ ਸੀਗਾ ਇਹ ਵੀ ਨਿੱਕੀ ਤੋਂ ਇਦਾਂ ਕਰਕੇ ਸਾਡਾ ਵੀ ਸਪੈਸ਼ਲ ਤੇਲ ਆ ਜੇ ਤੁਸੀਂ ਸਾਈਜ਼ ਵੱਡਾ ਕਰਨਾ। ਬੱਚਿਆਂ ਨੂੰ ਪਤਾ ਨਹੀਂ ਪੰਦਰਾਂ ਸਾਲ ਦੇ, ਫਿਰ ਫਿਲਮਾਂ ਫਿਲਮਾਂ ਵੇਖਦੇ ਆ ਤੇ ਫਿਰ ਇਹਨਾਂ ਕੰਮਾਂ 'ਚ ਪੈ ਜਾਂਦੇ। ਤੇ ਸਾਡੇ ਕੋਲੇ ਜਦੋਂ ਕੇਸ ਆਉਂਦੇ ਤੇ ਸਾਨੂੰ ਸਮਝ ਨਹੀਂ ਆਉਂਦੀ, ਅਸਲੀ ਨਾ ਤਾਂ ਮੁੰਡੇ ਦੀ ਗਲਤੀ ਨਾ ਕੁੜੀ ਦੀ ਗਲਤੀ, ਅਸਲੀ ਗਲਤੀਆਂ ਇੱਥੇ ਨਿਕਲੀਆਂ। ਵੈਦ ਦਲਜੀਤ ਸਿੰਘ ਬਜ਼ੁਰਗ ਆ ਇਹ, ਤੇ ਥੱਲੇ ਜਿਹੜੀਆਂ ਫੋਟੋ ਲੱਗੀਆਂ ਅਸੀਂ ਸ਼ੋਅ ਨਹੀਂ ਕਰ ਸਕਦੇ, ਬਹੁਤ ਹੀ ਇਤਰਾਜ਼ਯੋਗ ਨੇ। ਵੈਦ ਦਰਸ਼ਨ ਸਿੰਘ ਸਰਦਾਰ ਆ, ਕੁੰਡੀਆਂ ਮੁੱਛਾਂ ਰੱਖੀਆਂ, ਸੰਦ ਲੋਹੇ ਵਰਗਾ ਕਰੋ, ਨੰਬਰ ਦਿੱਤਾ ਗਿਆ ਤੇ ਨਾਲ ਹੀ ਉਦਾਂ ਦੀਆਂ ਚੀਜ਼ਾਂ ਨੂੰ ਇਹ ਉਲਟਾ ਲਿਖਿਆ ਵੀ ਇਹਨਾਂ ਨੇ, ਨੰਬਰ ਦਿੱਤਾ ਤੇ ਘਰ ਬਹਿ ਕੇ ਤੁਸੀਂ ਮੰਗਵਾ ਸਕਦੇ ਆ। ਜਿਨ੍ਹਾਂ ਨੂੰ ਬਾਹਰ ਸ਼ਰਮ ਆਉਂਦੀ ਉਹ ਚਾਹੇ ਬੱਚੇ ਆ ਤੇ ਚਾਹੇ ਬਜ਼ੁਰਗ ਆ। ਬਕਾਇਦਾ ਉਦਾਂ ਪਾਵਾ ਜਾਂ ਲੋਹੇ ਦਾ ਫੜ ਕੇ ਦੱਸ ਰਿਹਾ। ਹੁਣ ਇੰਟਰਨੈਸ਼ਨਲ ਮਲਕੀਤ ਵੈਦ, ਤਿੰਨ ਲੱਖ ਅਠਵੰਜਾ ਹਜ਼ਾਰ ਫੋਲੋਵਰ ਨੇ ਉਹਦੇ, ਬਲੂ ਟਿੱਕ ਲੱਗੀ ਹੋਈ ਆ। ਇਹ ਕਹਿੰਦਾ ਮਤਲਬ ਆ ਵੀ ਜੇ ਸਾਡੀ ਦਵਾਈ ਕਿਸੇ ਨੇ ਖਾਧੀ ਹੋਵੇ ਤੇ ਜਨਾਨੀ ਕਿਸੇ ਹੋਰ ਵੱਲ ਦੇਖ ਜਾਵੇ। ਲੈ ਲਓ ਰਿਕਾਰਡ 'ਚ ਇਹਨੂੰ। ਇਹ ਕਹਿੰਦਾ ਵੀ ਸਾਡੀ ਦਵਾਈ ਦੀ ਇੱਕ ਡੱਬੀ ਖਾਓ, ਕੋਠੇ ਵਾਲੀ ਵੀ ਮਨਾ ਕਰ ਦੂਗੀ। ਮਤਲਬ ਇਹਦਾ ਡਿਟੇਲ 'ਚ ਦੱਸ ਦਈਏ ਥੋੜਾ ਜਿਹਾ। ਕੋਠੇ ਵਾਲੀਆਂ ਕੰਜਰੀਆਂ ਨੂੰ ਕਹਿੰਦੇ ਆਮ, ਜਿਨ੍ਹਾਂ ਨੂੰ ਨੌਜਵਾਨ ਅੱਜ ਕੱਲ ਬਹੁਤ ਹੋਰ ਹਿਸਾਬ ਨਾਲ ਬੋਲਦੇ, ਮੈਂ ਉਹ ਕਹਿਣਾ ਨਹੀਂ ਚਾਹੁੰਦਾ। ਇਹ ਕਹਿੰਦਾ ਵੀ ਸਾਡੀ ਦਵਾਈ ਖਾਓ, ਤੁਹਾਡੇ 'ਚ ਇੰਨੀ ਪਾਵਰ ਆ ਜਾਊਗੀ, ਜੋ ਬਲਾਤਕਾਰ ਦੇ ਕਾਰਨ ਬਣ ਰਹੇ ਆ। ਇਹ ਕਹਿੰਦਾ ਸਾਡੀ ਦਵਾਈ ਖਾਓ, ਦਵਾਈ ਤੋਂ ਬਾਅਦ ਤੁਹਾਨੂੰ ਕੱਛਾ ਜਿਹੜਾ ਸਪੈਸ਼ਲ ਸਲਵਾਉਣਾ ਪੈ ਜਾਊਗਾ ਐਕਸਟਰਾ ਜਗ੍ਹਾ ਲਈ। ਵੈਦ ਮਲਕੀਤ ਸਾਹਿਬ ਕਹਿ ਰਹੇ ਆ ਵੀ ਡੋਲੂ ਟੰਗ ਨੁਸਖਾ, ਤੇ ਅਸੀਂ ਇਹਨਾਂ ਵੈਦਾਂ ਨੂੰ ਇਹ ਗੱਲਬਾਤ ਇੱਥੇ ਸਮਝਾ ਦਈਏ, ਸਮਾਂ ਬਦਲ ਗਿਆ, ਇਹ ਡੋਲੂਆਂ ਤੋਂ ਟਿਫਨ ਬਣ ਜਾਣੇ ਆ ਹੁਣ, ਤੇ ਆਂਢ ਗੁਆਂਢ ਇਹਨਾਂ ਪਰਿਵਾਰਾਂ 'ਚ ਗੱਲਾਂ ਹੋਣਗੀਆਂ ਐਂਡ ਤੇ ਉਸ ਗੱਲ ਦਾ ਅਸੀਂ ਜਵਾਬ ਦੇਵਾਂਗੇ ਵੀ ਕਹਿਣਗੇ ਵੀ ਵੈਦ ਸਾਹਿਬ ਘਰੇ ਨਹੀਂ ਆਏ ਤੇ ਦੂਜਾ ਮੁੰਡਾ ਟਿਫਨ ਟੰਗ ਕੇ ਕਿੱਥੇ ਚੱਲਿਆ? ਉਹ ਕਹਿੰਦੇ ਵੈਦ ਸਾਹਿਬ ਹਸਪਤਾਲ ਪਏ ਆ ਤੇ ਦੂਜਾ ਮੁੰਡਾ ਟਿਫਨ ਟੰਗ ਕੇ ਉਹਦੀ ਰੋਟੀ ਲੈ ਕੇ ਚੱਲਿਆ, ਲੱਤਾਂ ਲੁੱਤਾਂ ਤੜਾਈ ਬੈਠਾ। ਓਕੇ, ਹਾਂ, ਇੱਕ ਹੋਰ ਬਹੁਤ ਜ਼ਰੂਰੀ ਕੇਸ।
ਇਹ ਨੇ ਵੈਦ ਮਲਕੀਤ ਸਿੰਘ। ਨਾਲ ਜਿਹੜੀ ਬੀਬੀ ਬੈਠੀ ਆ, ਇਹਦਾ ਨਾਂ ਹੈਗਾ ਦੀਪਿਕਾ ਲੁਥਰਾ। ਇਹ ਬਲੌਗਰ ਆ, ਇਹ ਪ੍ਰਮੋਸ਼ਨਾਂ ਕਰਦੀ ਆ। ਪ੍ਰਮੋਸ਼ਨਾਂ ਕਰਨ ਦੇ ਪੱਚੀ ਤੋਂ ਤੀਹ ਹਜ਼ਾਰ ਰੁਪਈਆ ਇੱਕ ਵੀਡੀਓ ਦਾ ਲੈਂਦੀ ਆ। ਤਕਰੀਬਨ ਚਾਰਾਂ ਪੰਜਾਂ ਵਿੱਚ ਅਸੀਂ ਤੁਹਾਨੂੰ ਇਹ ਸ਼ੋਅ ਕਰਾਂਗੇ ਇਹ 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 ਇਹਦੀਆਂ ਜਿਹੜੀਆਂ ਹਰਕਤਾਂ ਨੇ। ਉਦੋਂ ਬਾਅਦ ਇੱਕ ਸਟੋਰੀ ਵੀ ਅਸੀਂ ਤੁਹਾਡੀ ਇਹਦੀ ਸ਼ੇਅਰ ਕਰਾਂਗੇ। ਇਹ ਸਲਾਹ ਕਰ ਰਹੇ ਆ ਵੀ ਵੀਡੀਓ ਪਾਉਣੀ ਕਿਵੇਂ ਆ, ਤੇ ਸਲਾਹ ਵੀਡੀਓ ਸੀ ਇਹ ਸਕਰੀਨਸ਼ਾਟ ਲੈ ਵੀ ਆ ਵੀ ਇਦਾਂ ਪਾਉਣੀ ਆ ਵੀਡੀਓ ਵੀ ਪਤਾ ਲੱਗ ਜੇ। ਇਹ ਕਹਿੰਦੇ ਜੇ ਤੁਸੀਂ ਸਾਡੀ ਦਵਾਈ ਖਾਓਗੇ, ਮਲਕੀਤ ਸਿੰਘ ਹੋਣੀ ਕਹਿੰਦੇ ਵੀ ਹਬਸ਼ੀਆਂ ਵਰਗਾ ਹੋ ਜਾਊਗਾ। ਬੀਬੀ ਦਾ ਚੈਪਟਰ ਆਪਾਂ ਇੱਥੇ ਬਾਅਦ ਚ ਗੱਲਬਾਤ ਕਰਦੇ ਆ। ਇਹ ਆ ਵੈਦ ਜਸ਼ਨ ਸੰਧੂ, ਪੰਜਾਬ ਦਾ ਸਰਦਾਰ ਆ ਜਸ਼ਨ ਸੰਧੂ। ਇਹਨੇ ਤਾਂ ਹੱਦ ਹੀ ਮੁਕਾਤੀ, ਲਿਖਣ ਲੱਗਾ ਹੀ ਨਹੀਂ ਸ਼ਰਮ ਖਾਂਦਾ। ਹਾਲਾਂਕਿ ਮੈਂ ਉੱਥੇ ਮਾਰਕਰ ਕਰਤਾ ਵੀ ਮੈਨੂੰ ਸ਼ਰਮ ਆਉਂਦੀ, ਮੈਂ ਉਹ ਤੁਹਾਡੇ ਸਾਹਮਣੇ ਸ਼ੋਅ ਨਹੀਂ ਕਰ ਸਕਦਾ ਜੋ ਕੁਛ ਇਹਨੇ ਲਿਖਿਆ। ਇਹਨੇ ਇਹ ਵੀ ਲਿਖਿਆ ਵੀ ਜਿੰਨਾ ਵੀਰਾਂ ਨੂੰ ਵਾਇਗਰਾ ਦੋ ਸੌ ਐਮ ਜੀ ਵੀ ਕੰਮ ਨਹੀਂ ਨਾ ਕਰਦੀ, ਉਹ ਵੀ ਸਾਡੇ ਤੋਂ ਦਵਾਈ ਲਓਗੇ, ਸਾਡੀ ਦਵਾਈ ਕੰਮ ਕਰੂਗੀ। ਫਿਰ ਪ੍ਰਮੋਸ਼ਨਾਂ ਲਈ ਇਹ ਜੋ ਬਲੂ ਫਿਲਮਾਂ ਨੇ ਉਹਨਾਂ ਦੇ ਸਕਰੀਨ ਸ਼ਾਟ ਕੱਟ ਕੱਟ ਕੇ ਲਾਉਂਦੇ ਨੇ ਆਪਦੀਆਂ ਪ੍ਰਮੋਸ਼ਨਾਂ ਕਰਨ ਲਈ। ਪੇਡ ਪ੍ਰਮੋਸ਼ਨਾਂ ਲਈ ਇਹ ਲੱਚਰਤਾ ਵਧਾ ਰਹੇ ਨੌਜਵਾਨ ਮੁੰਡੇ ਕੁੜੀਆਂ, ਜਿਨ੍ਹਾਂ ਨੂੰ ਪੰਜਾਹ ਤੋਂ ਲੱਖ ਰੁਪਈਆ ਪ੍ਰਮੋਸ਼ਨਾਂ ਤੇ ਦਿੰਦੇ ਨੇ, ਉਹ ਇਹਨਾਂ ਦੀਆਂ ਪ੍ਰਮੋਸ਼ਨਾਂ ਕਰਦੇ ਨੇ ਵੀ ਹੋਟਲ ਚੋਂ ਨਿਕਲ ਕੇ ਆ ਰਹੇ ਆ, ਮੁੰਡਾ ਕੁੜੀ ਆਪਸ ਦੇ ਵਿੱਚ ਫਿਜ਼ੀਕਲ ਹੋਏ ਸੀ, ਉਹ ਹਜੇ ਪੈਂਟ ਲਾ ਰਿਹਾ ਤੇ ਇਹ ਤੁਰਨ ਦਾ ਨਾਟਕ ਕਰ ਰਹੀ ਹੈ ਵੀ ਮੇਰੇ ਤੋਂ ਚੱਜ ਨਾਲ ਤੁਰਿਆ ਵੀ ਨਹੀਂ ਜਾ ਰਿਹਾ। ਐਸੇ ਪੈਣਗੇ ਪੇਚੇ ਭੁੱਲ ਜਾਣਗੇ ਟਾਈਮ ਤੇ ਚੇਤੇ। ਇਹ ਬਾਈ ਵੈਦ ਜਸ਼ਨ ਸੰਧੂ ਹੋਣਾ ਦੀ ਲਿਖਤ ਆ। ਇਹਨਾਂ ਨੂੰ ਕੀ ਪਤਾ ਪੇਚਾ ਤਾਂ ਹੁਣ ਪਿਆ। ਇਹ ਵੀ ਇਹਨਾਂ ਦੀ ਗੱਲਬਾਤ ਹੈ, ਕਿਉਂਕਿ ਕੁਝ ਸ਼ਬਦਾਂ ਮੈਂ ਮੈਨੂੰ ਬਾਣਾ ਇਜਾਜ਼ਤ ਨਹੀਂ ਦਿੰਦਾ, ਪਰ ਕਾਰਵਾਈ ਬਾਣਾ ਜ਼ਰੂਰ ਕਰੂਗਾ। ਇਹ ਆ ਵੈਦ ਅਮਨਦੀਪ ਸਿੰਘ, ਪੰਜਾਬ ਦਾ ਸਿੱਖ ਨੌਜਵਾਨ ਸਰਦਾਰ ਆ। ਇਹ ਬੰਦਾ ਕਹਿੰਦਾ ਵੀ ਜੇ ਤੁਸੀਂ ਸਾਡਾ ਕੈਪਸੂਲਾ ਦਵਾਈ ਖਾਂਦੇ ਆ ਤੇ ਸੱਸ ਦਾ ਮੂੰਹ ਭੰਨਣ ਵਾਲੀ ਖੁਰਾਕ ਆ ਇਹ। ਇਹਦਾ ਮਤਲਬ ਇਹਦੇ ਮਨ 'ਚ ਇਹ ਆ ਵੀ ਜੇ ਇੱਕ ਵਿਆਹਿਆ ਹੋਇਆ ਮੁੰਡਾ ਇਹ ਨਸ਼ਾ ਕਰੂਗਾ, ਇਹ ਮੈਡੀਕਲ ਇਹਨਾਂ ਤੋਂ ਲਊਗਾ, ਤੇ ਉਹ ਸੱਸ ਦੇ ਨਾਲ ਵੀ ਸਰੀਰਕ ਸੰਬੰਧ ਬਣਾ ਸਕਦਾ। ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਵੀ ਉਹ ਸਾਡੀ ਮਾਂ ਮਾਂ ਵਿਆਹੇ ਹੋਏ ਬੰਦੇ ਦੀ ਉਹ। ਇਹ ਬੀਬੀ ਇਹਨਾਂ ਨਾਲ ਵੀ ਆ। ਲੁਥਰਾ ਜੀ ਪ੍ਰਮੋਸ਼ਨ ਕਰਨ ਦੀ ਗੱਲਬਾਤ ਕਰ ਰਹੇ ਆ ਇਹ ਵੀ ਪ੍ਰਮੋਸ਼ਨ ਕਰਨੀ ਕਿਵੇਂ ਆ। ਪ੍ਰਮੋਸ਼ਨਾਂ ਤੁਹਾਨੂੰ ਇਹਨਾਂ ਦੀਆਂ ਅਸੀਂ ਬਾਅਦ ਚ ਦੱਸਦੇ ਆ।
ਇਹ ਕਹਿੰਦਾ ਇੱਕ ਚਮਚ ਲੈ ਲਓ ਕਰਨ ਤੋਂ ਪਹਿਲਾਂ ਘੰਟਾ ਕੁ, ਦੂਜੀ ਵਾਰ ਕਰਨ ਤੋਂ ਮਨਾ ਨਹੀਂ ਕਰੂਗੀ ਔਰਤ। ਇਹ ਵੈਦ ਅਮਨ ਅਮਨਪ੍ਰੀਤ ਸਿੰਘ ਆ। ਤੇ ਇਹ ਉਹ ਲੋਕ ਨੇ ਜਿਨ੍ਹਾਂ ਨੇ ਇਸ ਦਰਿਆ ਨੂੰ ਸ਼ੁਰੂ ਕਰ ਦਿੱਤਾ। ਇਹਦਾ ਨਾਂ ਹੈਗਾ ਸੁਖਵੀਰ ਸਿੰਘ ਵੈਦ, ਵੈਦ ਸੁਖਵੀਰ ਸਿੰਘ। ਧਿਆਨ ਦੇਣ ਯੋਗ ਗੱਲਾਂ ਨੇ ਇਹ, ਤੇ ਇਹਦੇ ਤੇ ਅਸੀਂ ਗੱਲਬਾਤ ਜ਼ਰੂਰ ਕਰਾਂਗੇ। ਕੁਝ ਗੱਲਾਂ ਨੂੰ ਅਸੀਂ ਜ਼ਰੂਰ ਸਾਹਮਣੇ ਲਿਆਵਾਂਗੇ, ਪਰ ਸ਼ਰਮ ਦੀ ਗੱਲ ਨਹੀਂ ਹੈ, ਕੋਈ ਚੱਕਰ ਨਹੀਂ। ਅਸੀਂ ਇਹਦੇ ਵਿੱਚ ਜੋ ਹੋਇਆ, ਇਹ ਵੈਦ ਸੁਖਵੀਰ ਸਿੰਘ ਆ ਤੇ ਇਹਨੇ ਆਪਣੇ ਪੇਜ ਦੇ ਉੱਤੇ ਲਿਖ ਕੇ ਪਾਇਆ ਵੀ ਘਰ ਵਾਲੇ ਦੀ ਰੂਹ ਖੁਸ਼ ਹੋ ਜੂ ਪਹਿਲੀ ਰਾਤ ਹੀ ਜੇ ਵਿਆਹ ਤੋਂ ਪੰਦਰਾਂ ਦਿਨ ਪਹਿਲੋਂ ਔਰਤ ਆ ਸਾਡੀ ਦਵਾਈ ਖਾ ਲੂਗੀ। ਠੀਕ ਆ। ਫੇਰ ਉਹਨੇ ਲਿਖ ਕੇ ਪਾਇਆ ਆਪਦੀ ਫੋਟੋ ਆ ਵੀ ਹਥਿਆਰ ਦੇ ਚਰਚੇ ਦੁਨੀਆ 'ਚ ਹੋਣਗੇ ਤੇ ਅਸੀਂ ਬੱਚੇ ਨਹੀਂ ਹੈਗੇ, ਸਾਨੂੰ ਪਤਾ ਸਾਰਾ ਕੁਝ ਕਿਹੜੇ ਹਥਿਆਰਾਂ ਦੀਆਂ ਗੱਲਾਂ ਕਰ ਰਹੇ ਆ ਵੈਦ। ਇਸੇ ਲਈ ਫਿਰ ਲਿਖ ਕੇ ਪਾਇਆ ਵੀ ਜਿਹਨੇ ਇੱਕ ਵਾਰ ਡੱਬੀ ਖਾ ਲਈ ਪੂਰੀ ਰਾਤ ਠੱਕ ਠੱਕ ਨਹੀਂ ਰੁਕਣੀ। ਇਹ ਹਾਸੇ ਮਜ਼ਾਕ ਵਾਲੀਆਂ ਗੱਲਾਂ ਨਹੀਂ ਹੈਗੀਆਂ, ਇਹ ਪੀੜ੍ਹੀਆਂ ਬਰਬਾਦ ਹੋ ਰਹੀਆਂ ਆਪਣੀਆਂ। ਇਹ ਉਹ ਬੰਦਾ ਸੁਖਵੀਰ ਸਿੰਘ ਵੈਦ ਸੁਖਵੀਰ ਸਿੰਘ। ਤੇ ਸ਼ਾਇਦ ਇਹਦਾ ਇੱਕ ਪੇਪਰ ਗਵਾਚ ਗਿਆ, ਵਿੱਚ ਪ੍ਰਿੰਟ ਨਹੀਂ ਹੋਇਆ, ਪ੍ਰਿੰਟ ਕਿਤੋਂ ਕਰਾਇਆ ਸੀ ਤੇ ਜਾਂ ਕਿਸੇ ਹੋਰ ਵੈਦ ਦਾ, ਤੇ ਉਹਦੇ ਚ ਲਿਖਿਆ ਸੀ ਵੀ ਲੜਕੀਆਂ ਵਿਆਹ ਤੋਂ ਪਹਿਲਾਂ ਜਿੰਨੇ ਮਰਜ਼ੀ ਮੁੰਡਿਆਂ ਦੇ ਨਾਲ ਮਿਲਣ ਤੇ ਜਦੋਂ ਤੁਸੀਂ ਵਿਆਹ ਕਰਾਉਣਾ ਤੇ ਪੰਦਰਾਂ ਦਿਨ ਪਹਿਲਾਂ ਆਹ ਦਵਾਈ ਖਾ ਲਿਓ ਤੇ ਘਰ ਵਾਲੇ ਨੂੰ ਤੁਸੀਂ ਵਰਜਨ ਲੱਗੋਗੀਆਂ। ਇਹ ਕਿੱਧਰ ਨੂੰ ਜਾ ਰਿਹਾ ਪੰਜਾਬ? ਇਹ ਤਾਂ ਖਤਮ ਹੋ ਰਿਹਾ।